ਹੈਲੋ ਗਾਇਸ, ਸਤਿ ਸ੍ਰੀ ਅਕਾਲ। ਅੱਜ ਵੇਖੋ ਕਿੰਨਾ ਮੀਂਹ ਆਉਣ ਡਿਆ ਏ। ਬਾਬਾ ਜੀ ਨੇ ਭਲਾ ਤੂੜੀਆਂ ਨਾ ਬਣ ਦੇਣ। ਜੀ ਬਾਕੀਆਂ ਦੇ ਬਣ ਗਿਆ, ਸਾਡੀ ਨਹੀਂ ਬਣੀ ਹਲੇ। ਜੀ ਆਵੇ ਬੱਕਰੇ ਖੁੱਲ੍ਹਦੇ। ਜੀ ਅੱਜ ਹੀ ਤੂੜੀ ਰੱਖੀ ਸੀ ਉਹ ਵੱਡੇ ਬਰਾਂਡੇ 'ਚ, ਆਹ ਬਰਾਂਡੇ ਰੱਖਤੀ, ਵਿਹਲਾ ਕਰਤਾ ਸੀ। ਤੇ ਅੱਜ ਹੀ ਹਵਾ ਆਉਣ ਲੱਗ ਪਈ, ਹੁਣ ਪਾਣੀ ਪਾਉਣ ਉੱਤੇ, ਅਤਰਾ ਉੱਡ ਨਾ ਜਾਵੇ। ਜੀ ਤੁਸੀਂ ਵੀ ਵੇਖ ਹੀ ਸਕਦੇ ਕਿੰਨਾ ਮੌਸਮ ਖਰਾਬ ਆ। ਜੀ ਆਪਾਂ ਜੀ ਮੀਂਹ ਆਉਣ ਲੱਗ ਪਿਆ। ਜੀ ਅੱਜ ਆਪਾਂ ਉਧਰ ਵੀ ਵੇਖ ਕੇ ਆਉਣੇ, ਕਿੰਨੀ ਤੁਹਾਨੂੰ ਵਿਊ ਦਿਖਾਉਣੇ ਕਿੰਨਾ ਜ਼ਿਆਦਾ ਏ। ਜੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਨਾਲ ਸ਼ੇਅਰ ਕਰ ਦਿਓ ਹੋਰ ਵੀਰਾਂ ਨੂੰ ਵੀ। ਜੀ ਉਹ ਨਹਿਰ ਆ। ਵੀਡੀਓ ਮਸਾਂ ਹੀ ਬਣਦੀ ਆ, ਕਿਉਂਕਿ ਸਕਰੀਨ ਉੱਤੇ ਪਾਣੀ ਪਈ ਜਾਂਦਾ ਏ ਤੇ ਫੋਨ ਸਕਰੀਨ ਨਹੀਂ ਫੜਦਾ। ਜੀ ਆਪਾਂ ਸੋਚਿਆ ਸੀ ਅੱਜ ਸਕੂਲੋਂ ਆ ਕੇ ਵੀਡੀਓ ਬਣਾ ਲੈਂਦੇ ਆਂ, ਫਿਰ ਆਪਾਂ ਪਹਿਲੋਂ ਤਾਂ ਖੇਡਦੇ ਰਹੇ, ਫਿਰ ਹੁਣ ਵੀਡੀਓ ਬਣਾਉਣ ਦਾ ਟਾਈਮ ਮਿਲਿਆ, ਵੀਡੀਓ ਬਣਾਉਣ ਲੱਗ ਪਏ। ਜੀ ਇੱਧਰ ਵੇਖੋ ਜੀ, ਆਹ ਤੂਤ। ਜੀ ਮੌਸਮ ਵੀ ਬੜਾ ਖਰਾਬ ਹੋਇਆ ਹੈ ਅੱਜ, ਪਤਾ ਨਹੀਂ ਕਿਹੋ ਜਿਹਾ ਦਿਨ ਸੀ। ਸਾਰੀ ਦਿਹਾੜੀ ਧੁੱਪ ਲੱਗੀ ਰਹੀ, ਸ਼ਾਮ ਨੂੰ ਮੀਂਹ ਪੈਣ ਲੱਗ ਪਿਆ ਜੀ। ਜੀ ਬੱਦਲ ਕੈਂ ਲਿਸ਼ਕਦਾ ਹੈ, ਡਰ ਬੜਾ ਲੱਗਦਾ। ਕਮੈਂਟ 'ਚ ਦੱਸਿਓ ਵੀਡੀਓ ਸਹੀ ਵਧੀਆ ਹੈ ਤੇ ਨਹੀਂ। ਜੀ ਹਲੇ ਬਣਾਉਣੀ ਆ ਥੋੜ੍ਹੀ ਜਿਹੀ। ਆਹ ਕੁੱਤਾ ਆਉਣ ਡਿਆ ਭੱਜ ਕੇ, ਕਹਿੰਦਾ ਹੋਣਾ ਗਿੱਲਾ ਹੋ ਗਿਆ ਮੈਂ ਤਾਂ। ਆਵੇ ਆ ਗਿਆ। ਹਵਾ ਕਿੰਨੀ ਯਾਰ।
ਜੀ ਤੁਸੀਂ ਦੇਖ ਸਕਦੇ ਹੋ ਕਿੰਨਾ ਮੀਂਹ ਪੈ ਗਿਆ ਹੈ। ਕਈਆਂ ਪਿੰਡਾਂ 'ਚ ਤਾਂ ਗੜੇ ਪੈ ਗਏ ਵੀਰ ਜੀ। ਜੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ ਜੀ। ਹੁਣ ਦੱਸੋ ਕੀ ਕਰੀਏ? ਮੀਂਹ ਨਾ ਪਵੇ ਫਿਰ ਵਧੀਆ ਵੀਡੀਓ ਬਣ ਜਾਂਦੀ ਆ। ਮੀਂਹ ਪੈਂਦਾ ਤਾਂ ਵੀਡੀਓ ਥੋੜ੍ਹਾ ਖਰਾਬ ਹੁੰਦਾ ਜੀ। ਇੱਧਰ ਦੇਖੋ ਕੰਧ ਕਿਹੋ ਜਿਹੀ ਬਣ ਗਈ ਸਟਾਈਲ ਵਾਲੀ। ਜੀ ਪਿੰਡ ਦਾ ਵਿਊ ਵੀ ਤੁਸੀਂ ਵੇਖ ਸਕਦੇ ਹੋ। ਜੀ ਮੈਂ ਵੀਡੀਓ ਬਣਾਉਂਦਾ ਬਣਾਉਂਦਾ ਸਾਰਾ ਗਿੱਲਾ ਹੋ ਜਾਣਾ ਜੀ। ਇੱਧਰ ਜੀ ਆਵੇ ਨੂਰੀ। ਬਾਏ ਗਾਇਸ ਜੀ, ਹੁਣ ਬਾਅਦ ਚੋਂ ਨੈਕਸਟ ਵੀਡੀਓ ਪਾਵਾਂਗੇ ਜੀ। ਹੁਣ ਆਪਾਂ ਤੁਹਾਨੂੰ ਪਤਾ ਹੀ ਆ ਮਹੀਨਾ ਵਿਸਾਖ ਦਾ ਹੈ ਤੇ ਕਣਕਾਂ ਸਾਂਭਣੀਆਂ ਤੇ ਮੀਂਹ ਆਉਂਦਾ ਫਿਰ ਤੇ ਫਿਰ ਮੰਮਾ ਬੁਲਾਉਂਦੇ ਆ ਜੀ। ਬਾਏ, ਇੱਥੇ ਵੀਡੀਓ ਦਾ ਕਰਦੇ ਐਂਡ ਜੀ। ਲਾਈਕ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ, ਕਮੈਂਟ 'ਚ ਲਿਖ ਕੇ ਘੱਲਿਓ ਵੀਡੀਓ ਵਧੀਆ ਹੈ ਤੇ ਦੱਸਿਓ ਜੀ। ਸਾਡੇ ਚੈਨਲ ਨਾਲ ਐਂ ਜੁੜੇ ਰਹੋ, ਤੁਹਾਡੇ ਕੋਲ ਵੀਡੀਓ ਪਹੁੰਚ ਸਕੇ ਜੀ। ਬਾਏ।